ਅੱਜ ਤੋਂ ਪੱਚੀ ਤੀਹ ਸਾਲ ਬਾਅਦ ਸਾਡੇ ਪੁੱਤ ਪੋਤੇ ਦੋਹਤੇ ਜੇ ਅਸੀਂ ਬੂਟੇ ਨਾ ਲਾਏ ਤਾਂ ਆਕਸੀਜਨ ਤੋਂ ਬਗੈਰ ਹੀ ਦੁਨੀਆ ਤੋਂ ਚਲੇ, ਪੈਦਾ ਹੁੰਦਾ ਹੀ ਬੱਚਾ ਚਲੇ ਜਾਏ। ਫਿਰ ਸਾਡੇ ਬੱਚੇ ਪੈਦਾ ਹੋਣਗੇ ਢਾਈ ਢਾਈ ਕਿਲੋ ਦੇ, ਤਿੰਨ ਕਿਲੋ ਦਾ ਬੱਚਾ ਸਾਢੇ ਤਿੰਨ ਚਾਰ ਕਿਲੋ ਦਾ ਬੱਚਾ ਹੋਏਗਾ, ਢਾਈ ਕਿਲੋ ਦਾ ਸਿਲੰਡਰ ਉਹਦੀ ਪਿੱਠ ਤੇ ਬੰਨਿਆ ਹੋਏਗਾ। ਜੇ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਦੀ ਨਸਲਾਂ ਨੂੰ ਵੀ ਬਚਾ ਸਕੀਏ, ਆਪਣੇ ਪੋਤੇ ਦੋਹਤਿਆਂ ਨੂੰ ਬਚਾ ਸਕੀਏ, ਹਰ ਇੱਕ ਇਨਸਾਨ ਨੂੰ ਪੰਜ ਬੂਟੇ ਆਏ ਸਾਲ ਲਾ ਕੇ ਉਹਦੀ ਪਰਵਰਿਸ਼ ਕਰਨੀ ਚਾਹੀਦੀ। ਔਰ ਮੈਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ, ਖਾਸ ਕਰ ਪੁਲਿਸ ਡਿਪਾਰਟਮੈਂਟ ਔਰ ਜਿਹੜੀ ਸਾਰੇ ਐਨਜੀਓ ਜਿਹੜੀਆਂ ਆਈਆਂ, ਜਿਨ੍ਹਾਂ ਨੇ ਬੜਾ ਵੱਡਾ ਰੋਲ ਹੈ, ਜ਼ੀਰਕਪੁਰ 'ਚ ਵੀ ਕਾਫੀ ਬੂਟੇ ਲਾਏ ਆ, ਔਰ ਤੁਹਾਡਾ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਤੋਂ ਆਪਣੇ ਵਾਸਤੇ, ਆਪਣੇ ਸਮਾਜ ਵਾਸਤੇ ਬਹੁਤ ਅੱਛਾ ਸੋਚਿਆ। ਔਰ ਮੈਂ ਸਾਰੇ ਜ਼ਿਲ੍ਹਾ ਹੈੱਡਕੁਆਟਰ ਦੇ ਸਾਰੇ ਅਫੀਸਰ ਸਾਹਿਬਾਨ ਦਾ, ਡੀਡੀਪੀਓ ਸਾਹਿਬ ਖੜੇ ਆ, ਸਾਰੀਆਂ ਦੀ ਟੀਮ ਹੈ, ਸਿਵਲ ਸਰਜਨ ਸਾਹਿਬ ਖੜੇ ਆ, ਆਓ ਸਾਰੇ ਰਲ ਮਿਲ ਕੇ ਪੰਜਾਬ ਨੂੰ, ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਾਅਰਾ ਦਿੱਤਾ ਸੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸੋਹਣਾ ਪੰਜਾਬ ਬਣਾਉਣਾ, ਉਹ ਰੰਗਲਾ ਤੇ ਸੋਹਣਾ ਪੰਜਾਬ ਤਾਂ ਹੀ ਬਣੇਗਾ ਜੇ ਅਸੀਂ ਪਾਣੀ ਬਚਾਵਾਂਗੇ, ਰੁੱਖ ਲਾਵਾਂਗੇ। ਅੱਜ ਘਰਾਂ 'ਚ ਧਿਆਨ ਕਰੋ, ਆਪਾਂ ਬਹੁਤ ਮਾਰ ਖਾ ਰਹੇ ਹਾਂ। ਕਿਸਾਨ ਵੀ ਟਰਾ ਮੋਟਰਾਂ ਚਲਾ ਕੇ ਪਾਣੀ ਮਿਸਯੂਜ਼ ਹੋਈ ਜਾਂਦਾ, ਇੱਕ ਕਿੱਲਾ ਭਰ ਗਿਆ ਦੁਬਾਰਾ ਫਿਰ ਉਸੇ ਤੀਹ ਵਾਰੀ ਫਿਰ ਉਸੇ 'ਚ। ਪਿੰਡਾਂ ਦੇ ਵਿੱਚ ਟੂਟੀਆਂ ਹੀ ਹੈ ਨਹੀਂ। ਤੁਸੀਂ ਨਹੀਂ ਚਾਹੁੰਦੇ ਤੁਹਾਡੀਆਂ ਨਸਲਾਂ ਆਉਣ ਵਾਲੇ ਸਮੇਂ 'ਚ ਆਕਸੀਜਨ ਦਾ ਫਾਇਦਾ ਉਠਾਉਣ, ਪਾਣੀ ਦਾ ਫਾਇਦਾ ਉਠਾਉਣ। ਤੇਰਾਂ ਸੌ ਫੁੱਟ ਤੇ ਪੀਣ ਵਾਲਾ ਪਾਣੀ ਡੇਰਾਬੱਸੀ ਹਲਕੇ ਚਲਾ ਗਿਆ। ਡਿਸਟ੍ਰਿਕਟ ਹੈੱਡਕੁਆਟਰ ਤੋਂ ਆਫੀਸਰ ਸਾਹਿਬਾਨ ਦੀ ਡਿਊਟੀ ਹੈ, ਸਾਡੇ ਰਹਿਣ ਵਾਲੇ ਦੀ ਡਿਊਟੀ ਬਣਦੀ ਹੈ ਕਿ ਅਸੀਂ ਆਪਣਾ ਚੌਗਿਰਦਾ ਸਾਫ਼ ਰੱਖੀਏ। ਮੈਨੂੰ ਉਮੀਦ ਹੈ ਕਿ ਅੱਜ ਜਿਹੜਾ ਤੁਸੀਂ ਬੂਟਾ ਲਾ ਕੇ ਚੱਲੇ ਹੋ, ਇੱਕ ਸਾਲ ਪੂਰੀ ਇਹਦੀ ਪਰਵਰਿਸ਼ ਕਰੋ, ਉਸ ਤੋਂ ਬਾਅਦ ਤਾਂ ਬਰਸਾਤਾਂ ਨਾਲ ਹੀ ਸਰ ਜਾਇਆ ਕਰਨਾ। ਤੁਸੀਂ ਸਾਰੇ ਆਏ ਹੋ ਔਰ ਖਾਸ ਕਰ ਇਹਨਾਂ ਛੋਟੇ ਛੋਟੇ ਬੱਚਿਆਂ ਦਾ, ਨੰਨੇ ਮੁੰਨੇ ਬੱਚੇ, ਬੇਟੇ ਬੇਟੀਆਂ ਜਿਹੜੇ ਜਿਨ੍ਹਾਂ ਨੇ ਅਜੇ ਬੂਟੇ ਲਾ ਕੇ ਇੱਕ ਸ਼ੁਰੂਆਤ ਕੀਤੀ ਹੈ, ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਭਗਵੰਤ ਮਾਨ ਸਾਹਿਬ ਨੂੰ ਸੁਨੇਹਾ ਦਿੱਤਾ ਕਿ ਤੁਸੀਂ ਜਿਹੜਾ ਪੰਜਾਬ 'ਚ ਇੱਕ ਸੁਨੇਹਾ ਦਿੱਤਾ ਸੀ ਰੰਗਲਾ ਪੰਜਾਬ ਬਣੇਗਾ, ਡੇਰਾਬੱਸੀ ਹਲਕੇ ਦੇ ਲੋਕ ਰਲ ਮਿਲ ਕੇ ਰੰਗਲਾ ਪੰਜਾਬ ਬਣਾਉਣ 'ਚ ਅਸੀਂ ਪੂਰੀ ਆਪਣੀ ਸ਼ਮੂਲੀਅਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਬੀਬੀਆਂ ਖੜੀਆਂ ਪਿੱਛੇ, ਤੁਸੀਂ ਤੁਹਾਡਾ ਵੀ ਧੰਨਵਾਦ। ਇਹ ਤੁਹਾਡੇ ਉਪਰਾਲੇ ਉਪਰਾਲੇ ਸਦਕਾ ਬੂਟੇ ਸਾਰੇ ਜਿੰਦੇ ਰਹਿਣਗੇ। ਮੈਨੂੰ ਉਮੀਦ ਹੈ ਬੀਡੀਓ ਦਫ਼ਤਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੱਥੇ ਜੰਗਲ ਲੱਗਿਆ, ਤੁਹਾਡੇ ਕੋਲ ਨਰੇਗਾ ਮਨਰੇਗਾ ਪਤਾ ਨਹੀਂ ਕੀ ਕੀ ਹੁੰਦਾ, ਪੂਰੀ ਤਨਦੇਹੀ ਦੇ ਨਾਲ ਕੰਮ ਕਰੋ। ਮੈਂ ਤਾਂ ਆਪਣੇ ਬੂਟੇ ਨੂੰ ਬਈ ਹਫ਼ਤੇ 'ਚ ਇੱਕ ਦਿਨ ਦੇਖ ਕੇ ਜਾਇਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਇੱਕ ਸੁਨੇਹਾ ਸਾਨੂੰ ਮਿਲਿਆ, ਉਹਦੇ ਤਹਿਤ ਡੀਸੀ ਸਾਹਿਬ ਤੇ ਸਾਰਾ ਜ਼ਿਲ੍ਹਾ, ਜਿਹੜੇ ਸਾਰੇ ਜ਼ਿਲ੍ਹਾ ਡਿਸਟ੍ਰਿਕਟ ਲੈਵਲ ਦੇ ਸਾਰੇ ਅਧਿਕਾਰੀ ਨੇ, ਡੀਪੀਆਰਓ ਸਾਹਿਬ, ਐਸਡੀਐਮ ਸਾਹਿਬ ਤੇ ਜਿੰਨੇ ਹੋਰ ਆਫੀਸਰ ਸਾਹਿਬਾਨ ਨੇ, ਸਾਰਿਆਂ ਨੇ ਇੱਕ ਟਾਸਕ ਮਿੱਥਿਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾ ਪਾਵਾਂਗੇ ਜੇ ਅਸੀਂ ਵੱਧ ਤੋਂ ਵੱਧ ਰੁੱਖ ਲਾਵਾਂਗੇ ਤੇ ਪਾਣੀ ਬਚਾਵਾਂਗੇ। ਮੈਂ ਤਾਂ ਅੱਜ ਦੇ ਇਸ ਮੌਕੇ ਤੇ ਡਿਸਟ੍ਰਿਕਟ ਹੈੱਡਕੁਆਟਰ ਤੋਂ ਡੀਸੀ ਸਾਹਿਬ ਦਾ ਔਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧੰਨਵਾਦ ਕਰਦਾ ਕਿ ਅੱਜ ਇੰਨੀ ਗਰਮੀ ਔਰ ਮੀਂਹ ਦੇ ਬਾਵਜੂਦ ਵੀ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਕੀਤੀ। ਖਾਸ ਕਰ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਧੰਨਵਾਦ ਕਰਦਾ, ਇਹਨਾਂ ਪੇਰੈਂਟਸ ਦਾ, ਜਿਨ੍ਹਾਂ ਨੇ ਇਹਨਾਂ ਨੂੰ ਉਸ ਪਾਸੇ ਪ੍ਰੇਰਿਆ ਕਿ ਤੁਸੀਂ ਜਾਓ, ਬੂਟੇ ਲਾਓ। ਅੱਜ ਮੈਂ ਜੌਲੇ ਦੇ ਵਿੱਚ ਜਿਹੜਾ ਟਾਸਕ ਸਰਕਾਰ ਵੱਲੋਂ, ਡੀ ਸਾਹਿਬ ਵੱਲੋਂ ਮਿੱਥਿਆ ਗਿਆ, ਉਹਦੇ ਵਿੱਚ ਅਸੀਂ ਸਾਰਿਆਂ ਨੇ ਸ਼ਮੂਲੀਅਤ ਕਰਕੇ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਹਲਕੇ ਦੇ ਵਿੱਚ। ਔਰ ਮੈਂ ਡੇਰਾਬੱਸੀ ਹਲਕੇ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਹੀ ਇਨਸਾਨ, ਜਿਹੜੇ ਆਪਾਂ ਕਿਸਾਨ ਲੋਕ ਹੈ, ਆਪਾਂ ਆਪਣੇ ਦਰਖਤ, ਜਿਹੜੀਆਂ ਵੱਟਾਂ ਦੇ ਦਰਖਤ ਕੱਟੀ ਜਾ ਰਹੇ ਹਾਂ ਦਿਨ ਰਾਤ। ਆਪਾਂ ਕੱਲੀ ਇਹ ਬਿਜ਼ਨਸ ਵਾਸਤੇ ਨਾ ਸੋਚੀਏ ਕਿ ਅਸੀਂ ਲੱਕੜ ਕੱਟ ਕੇ ਉਹਦਾ ਪੈਸਾ ਕਮਾਉਣਾ, ਇਹ ਸੋਚੀਏ ਕਿ ਆਉਣ ਵਾਲੀਆਂ ਨਸਲਾਂ ਵਾਸਤੇ ਆਕਸੀਜਨ ਤੇ ਪਾਣੀ ਬਹੁਤ ਜ਼ਰੂਰੀ ਹੈ। ਮੈਂ ਧੰਨਵਾਦ ਕਰਦਾ ਮਾਨ ਸਾਹਿਬ ਵੱਲੋਂ, ਮਾਨ ਸਾਹਿਬ ਦਾ, ਕਿ ਜਿਨ੍ਹਾਂ ਨੇ ਉਪਰਾਲਾ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ ਸੀ, ਉਹ ਆਉਣ ਵਾਲੇ ਸਮੇਂ 'ਚ ਸਾਕਾਰ ਹੁੰਦਾ ਨਜ਼ਰ ਆ ਰਿਹਾ। ਬਹੁਤ ਬਹੁਤ ਧੰਨਵਾਦ ਜੀ।